ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਰਹ ਮਾਹਾ ਮਾਝ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦਹਿ ਦਿਸ ਭ੍ਰਮੇ, ਥਕ ਆਏ ਪ੍ਰਭ ਕੀ ਸਾਮ। ਤੇਨ ਦੁਧੈ ਤੇ ਬਾਹਰੀ, ਕਿਤੈ ਨ ਆਵੈ ਕਾਮ। ਜਲ ਬਿਨ ਸਾਖ ਕੁਮਲਾਵਤੀ, ਉਪਜਹਿ ਨਾਹੀ ਦਾਮ। ਹਰ ਨਾਹ ਨ ਮਿਲਿਐ ਸਾਜਨੈ, ਕਤ ਪਾਈਐ ਬਿਸਰਾਮ। ਜਿਤ ਘਰ ਹਰ ਕੰਤ ਨਾ ਪ੍ਰਗਟਈ, ਭਠ ਨਗਰ ਸੇ ਗ੍ਰਾਮ। ਸਰਬ ਸੀਗਾਰ ਤੰਬੋਲ ਰਸ, ਸਣ ਦੇਹੀ ਸਭ ਖਾਮ। ਪ੍ਰਭ ਸੁਆਮੀ ਕੰਤ ਵਿਹੂਣੀਆਂ, ਮੀਤ ਸੱਜਣ ਸਭ ਜਾਮ। ਨਾਨਕ ਕੀ ਬੇਨੰਤੀਆ, ਕਰ ਕਿਰਪਾ ਦੀਜੈ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਧਾਮ। ਚੇਤ ਗੋਵਿੰਦ ਅਰਾਧੀਐ, ਹੋਵੈ ਆਨੰਦ ਘਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਭਣਾ। ਜਿਨ ਪਾਇਆ ਪ੍ਰਭ ਆਪਣਾ, ਆਏ ਤਿਸਹਿ ਗਣਾ। ਇਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਜਲ ਥਲ ਮਹੀਅਲ ਪੂਰਿਆ, ਰਵਿਆ ਵਿੱਚ ਵਣਾ। ਸੋ ਪ੍ਰਭ ਚਿਤ ਨ ਆਵਈ, ਕਿਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭੂ, ਤਿੰਨਾ ਭਾਗ ਮਣਾ। ਹਰ ਦਰਸ਼ਨ ਕਉ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲੱਗਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਚੇਤ ਦਾ ਮਹੀਨਾ ਅੱਜ ਆਰੰਭ ਹੋਇਆ ਹੈ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਕੁੱਲ ਕਾਇਨਾਤ ਵਾਸਤੇ, ਸਰਬੱਤ ਸੰਗਤ ਵਾਸਤੇ ਲਾਹੇਵੰਦ ਹੋਵੇ। ਆਨੰਦ ਮੰਗਲ ਦੀ ਦਾਤ ਸਤਿਗੁਰੂ ਪਾਤਸ਼ਾਹ ਸਰਬੱਤ ਸੰਗਤਾਂ ਨੂੰ ਬਖਸ਼ਣ ਜੀ। ਪੰਜ ਸੌ ਸਤਵੰਜਵਾਂ ਸਾਲ ਆਰੰਭ ਹੋ ਗਿਆ ਹੈ। ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਧਰਤੀ ਤੇ ਆਈ। ਇੱਕ ਵਿਲੱਖਣ ਵਿਚਾਰਧਾਰਾ ਨੇ ਜਿਹੜਾ ਇਸ ਧਰਤੀ ਤੇ ਜਨਮ ਲਿਆ ਹੈ। ਬਹੁਤ ਹਨੇਰੇ ਝੱਖੜ ਵੀ ਝੁੱਲੇ ਹੈ, ਪਰ ਅੱਜ ਵੀ ਜਿਹੜਾ ਹੈ ਗੁਰੂ ਨਾਨਕ ਸਾਹਿਬ ਦੇ ਬੋਲ ਕਾਇਨਾਤ ਹਵਾਵਾਂ ਦੇ ਵਿੱਚ ਗੂੰਜ ਰਹੇ ਹੈ। ਸੋ ਜਦੋਂ ਵੀ ਬਾਰਾਂ ਮਾਹਾਂ ਦੀ ਸੰਪੂਰਨਤਾ ਹੋ ਜਾਂਦੀ ਹੈ, ਦੁਬਾਰਾ ਸਿਰੇ ਤੋਂ ਫਿਰ ਜਿਹੜਾ ਹੈ ਉਹ ਬਾਰਾਂ ਮਾਹ ਦੀ ਬਾਣੀ ਆਰੰਭ ਹੁੰਦੀ ਹੈ। ਬਾਰਾਂ ਮਹੀਨੇ ਔਰ ਬਾਰਾਂ ਵਾਰ ਹੀ ਜਿਹੜਾ ਹੈ ਉਹ ਨਾਮ ਮਹੀਨਿਆਂ ਦੇ ਆਉਂਦੇ ਹੈ। ਦੋ ਸ਼ਬਦ ਮਹਾਰਾਜ ਨੇ ਅੱਗੇ ਪਿੱਛੇ ਲਾਏ ਹੈ। ਸੋ ਪੰਜ ਸੌ ਸਤਵੰਜਵਾਂ ਸਾਲ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਲਈ ਆਰੰਭ ਹੋਇਆ ਹੈ। ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਵਧਾਈਆਂ। ਔਰ ਗੁਰੂ ਨਾਨਕ ਦਾ ਫਲਸਫਾ ਹੈ ਕਿ ਨਾਮ ਦੇ ਨਾਲ ਜੁੜੋ, ਇੱਕ ਸ਼ਬਦ ਦੇ ਨਾਲ, ਅੱਖਰ ਦੇ ਨਾਲ ਜੁੜੋ, ਇਹਦੇ ਨਾਲ ਹੀ ਭਲਾ ਹੁੰਦਾ ਹੈ, ਇਹਦੇ ਨਾਲ ਹੀ ਜਿਹੜਾ ਕਾਇਨਾਤ ਦਾ ਭਲਾ ਹੋ ਸਕਦਾ ਹੈ। ਬਾਣੀ 'ਚ ਬੜਾ ਸੋਹਣਾ ਬਚਨ ਆਉਂਦਾ ਹੈ, ਵਰੇ ਮਾਹ ਵਾਰ ਥਿੱਤੀ ਕਰ, ਇਸ ਜੱਗ ਮੈਂ ਸੋਝੀ ਪਾਏਂਦਾ। ਉਹਨੇ ਵਰੇ ਬਣਾਏ ਐ, ਉਹਨੇ ਮਹੀਨੇ ਬਣਾਏ ਐ, ਸੱਤ ਦਿਨਾਂ ਦਾ ਉਹਨੇ ਵਾਰ ਬਣਾਇਆ ਹੈ ਤੇ ਥਿੱਤਾਂ ਬਣਾਈਆਂ ਨੇ। ਪੰਦਰਾਂ ਦਿਨ ਬਾਅਦ ਮੱਸਿਆ ਆਉਂਦੀ ਹੈ, ਪੁੰਨਿਆ ਆਉਂਦੀ ਹੈ, ਕਦੇ ਚਾਨਣ ਵਾਲੇ ਦਿਨ ਹੁੰਦੇ ਐ, ਕਦੇ ਹਨੇਰੇ ਵਾਲੇ ਦਿਨ ਹੁੰਦੇ ਐ। ਇਹ ਸਾਰੀਆਂ ਥਿੱਤਾਂ, ਇਹ ਵਾਰ ਇਸ ਜੱਗ ਮੈਂ ਸੋਝੀ ਪਾਏਂਦਾ। ਮਹਾਰਾਜ ਕਹਿੰਦੇ ਸਮੇਂ ਦੀ ਸੋਝੀ ਜਿਹੜੀ ਹੈ ਉਹ ਇਨਸਾਨ ਨੂੰ, ਮਨੁੱਖੀ ਜੀਵਨ ਨੂੰ ਦਿੱਤੀ ਗਈ ਹੈ। ਇਸ ਧਰਤੀ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਧਰਮਸਾਲ ਆਖਿਆ ਹੈ। ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤੇ ਇਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਪਾਵਨ ਜਪਜੀ ਸਾਹਿਬ ਜੀ ਦੀ ਬਾਣੀ ਆਪਾਂ ਰੋਜ਼ ਪੜ੍ਹਦੇ ਹਾਂ। ਤੇ ਜੇ ਧਰਮਸਾਲ ਕਿਹਾ ਧਰਤੀ ਨੂੰ, ਇਹਦਾ ਮਤਲਬ ਧਰਤੀ ਦਾ ਟਿਕਾਓ ਹੀ ਜਿਹੜਾ ਉਹ ਧਰਮ ਤੇ ਹੈ। ਧੌਲ ਧਰਮ ਦਇਆ ਕਾ ਪੂਤ, ਜਿਹਨੂੰ ਧੌਲਾ ਬਲਦ ਕਿਸੇ ਵੇਲੇ ਕਿਹਾ ਗਿਆ ਕਿ ਉਹਦੇ ਸਿੰਗਾਂ ਤੇ ਖੜੀ ਹੈ, ਗੁਰੂ ਨਾਨਕ ਨੇ ਉਹਨੂੰ ਧੌਲ ਧਰਮ ਆਖਿਆ। ਉਹ ਧੌਲਾ ਬਲਦ ਜਿਹੜਾ ਉਹ ਧਰਮ ਦਾ ਨਾਮ ਹੈ। ਜਦੋਂ ਤਾਈਂ ਧਰਮ ਹੈ, ਧਰਤੀ ਦੇ ਵਿੱਚ ਟਿਕਾਊ ਹੈ, ਟਿਕੀ ਰਹੇਗੀ। ਧਰਮ ਤੋਂ ਹੀਣੀ ਚੀਜ਼ਾਂ ਜਿਹੜੀਆਂ ਬਹੁਤ ਘਟਦੀਆਂ ਨੇ। ਜਿਵੇਂ ਬਾਰਾਂ ਮਾਹ ਦਾ ਬਚਨ ਆਉਂਦਾ ਹੈ, ਧੇਨ ਦੁੱਧੈ ਤੇ ਬਾਹਰੀ ਕਿਤੈ ਨਾ ਆਵੈ ਕਾਮ।
ਜਦ ਗਾਂ ਦੁੱਧ ਤੋਂ ਬਾਹਰੀ ਹੋ ਜਾਂਦੀ ਹੈ, ਦੁੱਧ ਦੀ ਪ੍ਰਾਪਤੀ ਨਹੀਂ ਹੁੰਦੀ, ਪਦਾਰਥਾਂ ਦੀ ਪ੍ਰਾਪਤੀ ਨਹੀਂ ਹੁੰਦੀ ਮਨੁੱਖ ਨੂੰ, ਤੇ ਮਹਾਰਾਜ ਕਹਿੰਦੇ ਉਹਦਾ ਕੋਈ ਕੰਮ ਨਹੀਂ ਰਹਿ ਜਾਂਦਾ। ਕਿਸਾਨ ਲੋਕ ਉਹਨੂੰ ਕਈ ਵਾਰਾਂ ਬਾਹਰ ਵੀ ਕੱਢ ਦਿੰਦੇ ਹੈ। ਇਸੇ ਤਰ੍ਹਾਂ ਹੀ ਜਲ ਬਿਨ ਸਾਖ ਕੁਮਲਾਵਤੀ ਉਪਜੈ ਨਾਹੀ ਦਾਮ। ਜਿਹੜੀ ਹਰਿਆਵਲ ਆ ਨਾ ਧਰਤੀ ਦੇ ਰੁੱਖ, ਕਾਇਨਾਤ, ਇਹ ਵੀ ਜਲ ਤੋਂ ਬਗੈਰ ਹਰੇ ਭਰੇ ਨਹੀਂ ਰਹਿ ਸਕਦੇ। ਤੇ ਮਹਾਰਾਜ ਕਹਿੰਦੇ ਹਰ ਨਾਹ ਨਾ ਮਿਲੀਐ ਸਾਜਨੈ ਕਤ ਪਾਈਐ ਬਿਸ਼ਰਾਮ। ਸਾਨੂੰ ਵੀ ਆਨੰਦ ਚਾਹੀਦਾ ਹੈ, ਸਾਨੂੰ ਵੀ ਤੰਦਰੁਸਤੀ ਚਾਹੀਦੀ ਹੈ, ਸਾਨੂੰ ਵੀ ਵਿਹੜਿਆਂ ਦੇ ਵਿੱਚ ਸੁੱਖ ਚਾਹੀਦਾ ਹੈ। ਔਰ ਸਾਰੇ ਹੀ ਮੰਗਦੇ ਹੈ, ਆਪਾਂ ਸਾਰੇ ਹੀ ਬੇਨਤੀਆਂ ਕਰਦੇ ਹਾਂ। ਤੇ ਮਹਾਰਾਜ ਕਹਿੰਦੇ ਹਰ ਨਾਹ ਨਾ ਮਿਲੀਐ ਸਾਜਨੈ, ਜਦੋਂ ਤੱਕ ਮਾਲਕ ਦਾ ਨਾਮ ਨਹੀਂ ਮਿਲਦਾ, ਕਤ ਪਾਈਐ ਬਿਸ਼ਰਾਮ, ਉਦੋਂ ਤਾਈਂ ਕਿੱਦਾਂ ਬਿਸ਼ਰਾਮ ਪਾਵਾਂਗੇ, ਕਿੱਦਾਂ ਸਹਿਜ ਆਵੇਗਾ, ਕਿੱਦਾਂ ਆਨੰਦ ਜਿਹੜਾ ਉਹ ਪੈਦਾ ਹੋਵੇਗਾ। ਨਾਮ ਜਪਿਆ ਕਰੀਏ। ਗੁਰੂ ਨਾਨਕ ਨੇ ਸਾਨੂੰ ਬਹੁਤ ਵੱਡਾ ਜਿਹੜਾ ਏ ਇਹ ਪਾਰ ਉਤਾਰੇ ਦਾ ਜਹਾਜ਼ ਦਿੱਤਾ ਹੈ। ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਇਸ ਤੇ ਚੜ੍ਹਨਾ ਕਰੀਏ, ਨਾਮ ਜਪੀਏ, ਗੁਰੂ ਵਾਲੇ ਬਣੀਏ, ਗੁਰੂ ਘਰ ਹਾਜ਼ਰੀਆਂ ਭਰਿਆ ਕਰੀਏ, ਸੇਵਾਵਾਂ ਕਰੀਏ, ਬਾਣੀ ਸੁਣਿਆ ਕਰੀਏ, ਪੜ੍ਹਿਆ ਕਰੀਏ, ਗੁਰੂ ਨਾਨਕ ਦੇ ਘਰੋਂ ਲਾਹੇ ਪ੍ਰਾਪਤ ਕਰੀਏ ਜੀ। ਸੋ ਇੱਥੇ ਹੀ ਦੁਪਹਿਰ ਦੇ ਦੀਵਾਨਾਂ ਦੀ ਸੰਪੂਰਨਤਾ ਹੈ, ਸਮਾਪਤੀ ਹੈ ਜੀ। ਦੇਗ ਦਾ ਵਰਤਾਰਾ ਹੋ ਚੁੱਕਾ ਹੈ। ਸਾਰੀ ਗੁਰੂ ਕੀ ਸੰਗਤ ਜਲ ਪਾਣੀ ਲੰਗਰ ਪਾਣੀ ਛਕ ਕਰਕੇ ਜਾਣਾ। ਸਮਾਪਤੀ ਸੰਪੂਰਨਤਾ ਦੀ ਫਤਿਹ ਇੱਕ ਵਾਰ ਸਾਂਝੀ ਕਰੋ। ਸਾਰੀ ਸੰਗਤ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।